ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਵੱਲੋਂ ਉਚਾਰਨ ਕੀਤੀ ਹੋਈ ਇਹ ਪਾਵਨ ਅੰਮ੍ਰਿਤਮਈ ਬਾਣੀ, ਜਿਸ ਨੂੰ ਹਰ ਇੱਕ ਸਿੱਖ ਰੋਜ਼ਾਨਾ ਆਪਣੀ ਜ਼ਿੰਦਗੀ ਦੇ ਅੰਦਰ ਇਸ ਰੋਜ਼ਾਨਾ ਬਾਣੀ ਦਾ ਪਾਠ ਕਰਦਾ ਹੈ। ਇਹ ਨਿਤਨੇਮ ਦੀਆਂ ਬਾਣੀਆਂ ਦੇ ਅੰਦਰ ਇਹ ਪਾਵਨ ਬਾਣੀ ਸ਼ਾਮਲ ਹੈ। ਹਜ਼ੂਰ ਦੇ ਪਾਵਨ ਸ਼ਬਦਾਂ ਦੀ ਵਿਚਾਰ ਕਰਦੇ ਹੋਏ ਅਸੀਂ ਅੱਜ 16 ਨੰਬਰ ਪੌੜੀ ਤੱਕ ਦੇ ਸਫ਼ਰ ਨੂੰ ਤੈਅ ਕਰਨ ਜਾ ਰਹੇ ਹਾਂ। ਕੱਲ੍ਹ ਤੱਕ 15 ਨੰਬਰ ਪੌੜੀ ਦੀ ਵਿਚਾਰ ਆਪ ਜੀਆਂ ਨੇ ਸਰਵਣ ਕੀਤੀ ਹੈ। ਇਹ ਚਾਰ ਚਾਰ ਪੌੜੀਆਂ ਦੇ ਜੁੱਟ ਹਨ, ਜਿਸ ਦੇ ਵਿੱਚ ਪਹਿਲਾਂ ਸਤਿਗੁਰੂ ਜੀ ਨੇ ਸੁਣਿਆ ਦਾ ਜ਼ਿਕਰ ਕੀਤਾ ਸੀ। ਸੁਣਨ ਤੋਂ ਬਾਅਦ ਪਾਤਸ਼ਾਹ ਮਹਾਰਾਜ ਨੇ ਮੰਨਣ ਦਾ ਜ਼ਿਕਰ ਕਰਦੇ ਹੋਏ ਚਾਰ ਪੌੜੀਆਂ ਜਿਹੜੀਆਂ ਹਨ ਮੰਨੇ ਦੀਆਂ ਉਚਾਰਨ ਕੀਤੀਆਂ ਨੇ। ਹੁਣ ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਦੇ ਹਨ ਕਿ ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਬੇਅੰਤ ਕੁਦਰਤ ਦਾ ਮਾਲਕ ਹੈ, ਉਸ ਦਾ ਕਦੇ ਅੰਤ ਨਹੀਂ ਪੈ ਸਕਦਾ, ਉਸ ਦੇ ਬਾਰੇ ਕਦੇ ਵਿਚਾਰ ਨਹੀਂ ਕੀਤੀ ਜਾ ਸਕਦੀ। ਇਨਸਾਨ ਦੀ ਕੀ ਕੁਦਰਤ ਹੈ, ਇਨਸਾਨ ਦੀ ਕੀ ਤਾਕਤ ਹੈ, ਕੁਛ ਵੱਡੀ ਤਾਕਤ ਅਕਾਲ ਪੁਰਖ ਵਾਹਿਗੁਰੂ ਦੇ ਬਾਰੇ ਕੁਝ ਬਿਆਨ ਕਰ ਸਕੇ। ਉਸ ਦੇ ਗੁਣਾਂ ਨੂੰ ਪੜ੍ਹ ਕੇ, ਉਸ ਦੇ ਗੁਣਾਂ ਨੂੰ ਸਮਝ ਕੇ, ਉਹਦੇ ਗੁਣਾਂ ਨੂੰ ਜ਼ਿੰਦਗੀ ਦੇ ਅੰਦਰ ਧਾਰਨ ਤਾਂ ਜ਼ਰੂਰ ਕੀਤਾ ਜਾ ਸਕਦਾ ਹੈ, ਪਰ ਉਹਦੇ ਬਾਰੇ ਆਪਣੇ ਲਾਏ ਹੋਏ ਉਹ ਫੋਕਟ ਅੰਦਾਜ਼ਿਆਂ ਨੂੰ ਅੰਤਿਮ ਸਟੇਟਮੈਂਟ ਦੇ ਕੇ ਕਹਿ ਦੇਣਾ ਕਿ ਇਹ ਸੱਚ ਹੈ, ਬਾਕੀ ਸਭ ਕੁਝ ਝੂਠ ਹੈ। ਮਹਾਰਾਜ ਕਹਿਣ ਲੱਗੇ ਉਸ ਇਨਸਾਨ ਦੀ ਇਹ ਨਾਕਾਮੀ ਹੈ, ਉਹ ਆਪਣੇ ਅੰਦਾਜ਼ਿਆਂ ਦੇ ਨਾਲ ਉਸ ਨੂੰ ਅੰਤਿਮ ਸੱਚ ਤੇ ਕਹਿ ਰਿਹਾ ਹੈ। ਪਰ ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਜੋ ਤੁਧ ਭਾਵੈ ਸਾਈ ਭਲੀ ਕਾਰ, ਹੇ ਪ੍ਰਮਾਤਮਾ, ਜੋ ਤੈਨੂੰ ਭਾਉਂਦਾ ਹੈ, ਜੋ ਤੈਨੂੰ ਕਾਰ ਭਾਉਂਦੀ ਹੈ, ਜੋ ਤੈਨੂੰ ਠੀਕ ਲੱਗਦਾ, ਤੂੰ ਕੁਝ ਕਰ ਰਿਹਾ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਕਰਤਾਰ ਅਭੁੱਲ ਹੈ, ਦੁਨੀਆ ਭੁੱਲਣ ਵਾਲੀ ਹੈ।
ਉਸ ਰੱਬ ਨੂੰ ਆਪਣੀ ਕੀਤੀ ਹੋਈ ਕਿਰਤ ਦਾ, ਉਸ ਰੱਬ ਨੂੰ ਆਪਣੇ ਕੀਤੇ ਹੋਏ ਕਰਮ ਦਾ ਬਾਅਦ ਵਿੱਚ ਕੋਈ ਪਛਤਾਵਾ ਨਹੀਂ ਹੈ। ਇਨਸਾਨ ਆਪਣੀ ਜ਼ਿੰਦਗੀ ਦੇ ਅੰਦਰ ਵੱਡੇ ਤੋਂ ਵੱਡਾ ਕਰਮ ਜਾਂ ਮੰਨ ਲਓ ਛੋਟੇ ਤੋਂ ਛੋਟਾ ਕਰਮ ਕੀਤਾ ਹੈ, ਛੋਟੇ ਤੋਂ ਛੋਟੇ ਕਰਮ ਨੂੰ ਕਰਕੇ ਇਨਸਾਨ ਕਈ ਵਾਰ ਮੱਥੇ ਦੇ ਉੱਤੇ ਹੱਥ ਮਾਰ ਕੇ ਕਹਿੰਦਾ, ਯਾਰ ਕਰਨਾ ਨਹੀਂ ਸੀ ਚਾਹੀਦਾ, ਇਹ ਥੋੜ੍ਹਾ ਕੁ ਗਲਤ ਹੋ ਗਿਆ ਹੈ। ਪਰ ਰੱਬ ਜੋ ਉਹ ਕੁਦਰਤ ਨੂੰ ਬਣਾ ਰਿਹਾ ਹੈ, ਉਹ ਕੁਦਰਤ ਦੇ ਅੰਦਰ ਵਸਿਆ ਹੋਇਆ ਹੈ, ਜੋ ਕੁਦਰਤ ਦੇ ਇਸ ਸਿਧਾਂਤ ਨੂੰ ਬਣਾ ਰਿਹਾ ਹੈ, ਮਹਾਰਾਜ ਕਹਿੰਦੇ ਉਹਨੂੰ ਵੇਖ ਤਾਂ ਰਿਹਾ, ਪਰ ਉਹਨੂੰ ਜੇਕਰ ਉਹ ਉਸ ਕੁਦਰਤੀ ਵਿਧਾਨ ਦੇ ਅੰਦਰ ਹਿਲਜੁਲ ਪੈਦਾ ਹੁੰਦੀ ਹੈ, ਮਹਾਰਾਜ ਕਹਿੰਦੇ ਉਹਨੂੰ ਪਛਤਾਵਾ ਨਹੀਂ ਹੈ, ਨਾ ਉਹਨੂੰ ਦਾਤ ਦੇ ਕੇ ਪਛਤਾਵਾ ਹੈ। ਇਨਸਾਨ ਕਈ ਵਾਰ ਕਿਸੇ ਨੂੰ ਕੋਈ ਚੀਜ਼ ਦੇ ਕੇ ਪਛਤਾ ਜਾਂਦਾ ਹੈ, ਕਹਿੰਦਾ ਇਹਨੂੰ ਨਹੀਂ ਸੀ ਦੇਣੀ ਚਾਹੀਦੀ, ਹੋਰ ਸਾਰਿਆਂ ਨੂੰ ਦੇ ਦਿੰਦਾ ਪਰ ਇਹਨੂੰ ਆਹ ਚੀਜ਼, ਇਹ ਦਾਤ ਜਿਹੜੀ ਹੈ ਇਹਨੂੰ ਨਾ ਦਿੰਦਾ ਤੇ ਚੰਗਾ ਰਹਿਣਾ ਸੀ। ਹਜ਼ੂਰ ਉਸ ਰੱਬ ਦੇ, ਅਕਾਲ ਪੁਰਖ ਵਾਹਿਗੁਰੂ ਦੇ ਉਸ ਤਾਕਤ, ਉਸ ਕੁਦਰਤ ਦੀ ਮਹਾਰਾਜ ਪਾਤਸ਼ਾਹ ਇੱਥੇ ਵਿਆਖਿਆ ਦਰਜ ਕਰ ਰਹੇ ਹਨ। ਆਪ ਜੀ ਨੇ ਨੋਟ ਕੀਤਾ ਹੈ, ਸਭ ਤੋਂ ਪਹਿਲਾਂ ਅਸੀਂ ਸੁਣਿਆ ਦੀਆਂ ਚਾਰ ਪੌੜੀਆਂ ਜਿਹੜੀਆਂ ਹਨ ਉਹਨਾਂ ਨੂੰ ਵਿਚਾਰਿਆ ਹੈ। ਤੇ ਯਾਦ ਰੱਖਣਾ, ਸੁਣਨ ਦਾ ਸੰਬੰਧ ਇਨਸਾਨ ਦੀ ਸੁਰਤ ਦੇ ਨਾਲ ਹੈ। ਕੰਨਾਂ ਦੇ ਨਾਲ ਇਨਸਾਨ ਸੁਣਦਾ ਹੈ, ਪਰ ਜਦੋਂ ਉਹਨੂੰ ਕਿਹਾ ਜਾਏ ਤੈਨੂੰ ਸੁਣਦਾ ਨਹੀਂ, ਕਹਿੰਦਾ ਕੰਨਾਂ ਵਿੱਚ ਬੋਲ ਤੇ ਪੈ ਰਹੇ ਸਨ ਪਰ ਮੇਰਾ ਦਿਮਾਗ ਕਿਤੇ ਹੋਰ ਸੀ, ਮਤਲਬ ਸੁਰਤ ਉੱਥੇ ਨਹੀਂ ਸੀ। ਹੁਣ ਸੁਣਨ ਦਾ ਸੰਬੰਧ ਇਨਸਾਨ ਦੇ ਸਿੱਧਾ ਸੁਰਤ ਦੇ ਨਾਲ ਹੈ। ਮਹਾਰਾਜ ਕਹਿੰਦੇ ਜਦੋਂ ਸੁਰਤ ਦੇ ਨਾਲ ਸੁਣਦਾ ਹੈ, ਧਿਆਨ ਦੇ ਨਾਲ ਸੁਣਦਾ ਹੈ, ਸੁਰਤ ਇਕਾਗਰ ਕਰ ਦਿੰਦਾ ਹੈ, ਤਾਂ ਹੀ ਮਹਾਰਾਜ ਪਾਤਸ਼ਾਹ ਨੇ ਕਿਹਾ ਨਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਇੱਕ ਮੈਂ ਬੇਨਤੀ ਆਪ ਜੀ ਨੂੰ ਹੋਰ ਕਰਦੇ ਹਾਂ, ਬਹੁਤ ਵਾਰ ਮੈਂ ਜ਼ਿਕਰ ਪਹਿਲਾਂ ਵੀ ਕੀਤਾ ਹੈ। ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੀ ਉਸਤਤ, ਰੱਬ ਦੀ ਉਸਤਤ ਜਿਹੜੀ ਹੈ ਇਕਾਗਰਤਾ ਦੇ ਨਾਲ ਕਰ। ਕਈ ਵਾਰ ਆਪ ਜੀ ਨੇ ਦੇਖਿਆ ਹੋਵੇਗਾ ਵੱਡੇ ਇਤਿਹਾਸਿਕ ਸਥਾਨਾਂ ਦੇ ਉੱਪਰ ਵੀ ਜੇਕਰ ਗੁਰੂ ਕੀ ਬਾਣੀ ਦਾ ਕੀਰਤਨ ਹੋ ਰਿਹਾ ਹੋਏ, ਅਸੀਂ ਆਪਣੇ ਗੁਟਕਾ ਸਾਹਿਬ ਲੈ ਕੇ ਬੈਠ ਜਾਂਦੇ ਹਾਂ ਸਾਈਡ ਦੇ ਉੱਪਰ ਤੇ ਗੁਰਬਾਣੀ ਦਾ ਪਾਠ ਕਰਦੇ ਹਾਂ, ਸੁਖਮਨੀ ਸਾਹਿਬ ਦੀ ਬਾਣੀ, ਜਪ ਬਾਣੀ, ਚੌਪਈ ਸਾਹਿਬ ਦਾ ਪਾਠ ਕਰਦੇ ਹਾਂ। ਮਾਫ਼ ਕਰਿਓ, ਨਾ ਸਾਡੀ ਇਕਾਗਰਤਾ ਗੁਰਬਾਣੀ ਵਾਲੇ ਪਾਸੇ ਰਹਿੰਦੀ ਹੈ, ਨਾ ਸਾਡੀ ਇਕਾਗਰਤਾ ਕੀਰਤਨ ਵਾਲੇ ਪਾਸੇ ਰਹਿੰਦੀ ਹੈ। ਸਾਡਾ ਮਨ ਜਿਹੜਾ ਹੈ ਉਹ ਡਬਲ ਮਾਈਂਡਡ ਹੋਇਆ ਰਹਿੰਦਾ ਹੈ। ਬਾਰ-ਬਾਰ ਸਾਜ਼ ਦੇ ਜਿਹੜੇ ਬੋਲ ਨੇ, ਤਬਲੇ ਦੇ ਬੋਲ ਨੇ, ਤਬਲੇ ਦਾ ਜਿਹੜਾ ਇੰਸਟਰੂਮੈਂਟ ਦਾ ਜਿਹੜਾ ਆਵਾਜ਼ ਹੈ, ਸਾਊਂਡ ਹੈ, ਸਾਡੇ ਕੰਨਾਂ 'ਚ ਪੈਂਦੀ ਰਹੇਗੀ। ਇਨਸਾਨ ਬਾਰ-ਬਾਰ ਪੰਕਤੀ ਨੂੰ ਪੜ੍ਹਦਾ ਹੈ, ਉਹਦੀ ਪਕੜ ਨਹੀਂ ਬਣਦੀ, ਫਿਰ ਉਹਨੂੰ ਦੋ ਤਿੰਨ ਵਾਰ ਪੜ੍ਹਦਾ ਹੈ। ਇਹਦੇ ਨਾਲ ਇਕਾਗਰਤਾ ਨਹੀਂ ਹੁੰਦੀ। ਨਾ ਇਹ ਸਾਨੂੰ ਸਮਝ ਲੱਗੇਗੀ ਗੁਰਬਾਣੀ ਵਿੱਚ ਕੀ ਕਿਹਾ ਜਾ ਰਿਹਾ, ਨਾ ਸਾਨੂੰ ਇਹ ਸਮਝ ਲੱਗੇਗੀ ਪਾਠ ਵਿੱਚ ਕੀ ਕਿਹਾ ਜਾ ਰਿਹਾ।
ਤੇ ਸੁਣਨ ਦਾ ਸੰਬੰਧ ਸੁਰਤ ਦੇ ਨਾਲ ਹੈ। ਸਿੱਖ ਰਹਿਤ ਮਰਿਆਦਾ 'ਚ ਇਹ ਗੱਲ ਨੋਟ ਹੈ, ਕੋਟ ਕੀਤੀ ਹੋਈ ਹੈ ਕਿ ਸੰਗਤ ਵਿੱਚ ਇੱਕ ਸਮੇਂ ਇੱਕ ਚੀਜ਼ ਹੋ ਸਕਦੀ ਹੈ, ਕੀਰਤਨ, ਕਥਾ, ਵਿਖਿਆਨ, ਪਾਠ। ਸੰਗਤ ਬੈਠੀ ਹੋਏ, ਜੇਕਰ ਕੀਰਤਨ ਹੋ ਰਿਹਾ ਤਾਂ ਸਾਰੀ ਸੰਗਤ ਕੀਰਤਨ ਸਰਵਣ ਕਰੇ, ਕਥਾ ਹੋ ਰਹੀ ਹੈ ਸਾਰੀ ਸੰਗਤ ਕਥਾ ਸਰਵਣ ਕਰੇ, ਵਿਖਿਆਨ ਹੋ ਰਿਹਾ ਹੈ, ਪਾਠ ਹੋ ਰਿਹਾ, ਸਾਰੀ ਸੰਗਤ ਪਾਠ ਨੂੰ ਸਰਵਣ ਕਰੇ। ਮਾਫ ਕਰਿਓ, ਅਸੀਂ ਫਿਰ ਇਹ ਕਹਿੰਦੇ ਗੁਰੂ ਸਾਹਿਬ ਤੁਸੀਂ ਬੋਲ ਰਹੇ ਹੋ, ਹੁਣ ਮੈਂ ਦੇਖਦਾ ਹਾਂ ਕਿ ਮੈਂ ਕੀ ਪੜ੍ਹਨਾ ਹੈ। ਅਸੀਂ ਆਪਣੇ ਗੁਟਕਾ ਸਾਹਿਬ ਲੈ ਕੇ ਬੈਠੇ ਹੁੰਦੇ ਹਾਂ, ਸੁਹਾਣਾ ਸਾਹਿਬ ਦੇਖੀਦਾ। ਕਿਸੇ ਧਾਰਮਿਕ ਸਥਾਨ ਦੇ ਉੱਤੇ ਦਰਬਾਰ ਸਾਹਿਬ ਤੁਸੀਂ ਜਾਓ, ਹਰਿਮੰਦਰ ਸਾਹਿਬ ਜਾਓ, ਪਰਿਕਰਮਾ ਦੇ ਬਾਹਰ ਬਾਹਰ ਜਿਹੜੀ ਅੰਦਰਲੀ ਪਰਿਕਰਮਾ ਹੈ ਹਰਿਮੰਦਰ ਸਾਹਿਬ ਦੀ, ਉੱਥੇ ਗੁਟਕਾ ਸਾਹਿਬ ਲੈ ਕੇ ਮੋਬਾਈਲ ਤੋਂ ਪਾਠ ਕਰ ਰਹੇ ਹੁੰਦੇ ਹਨ, ਗੁਰਬਾਣੀ ਦੇ ਅੰਦਰ ਕੀਰਤਨ ਹੋ ਰਿਹਾ ਹੁੰਦਾ ਹੈ। ਸਾਡੀ ਇਕਾਗਰਤਾ ਨਹੀਂ ਬਣਦੀ। ਸਕਰੀਨਾਂ ਲੱਗੀਆਂ ਹੋਈਆਂ ਨੇ ਤਕਰੀਬਨ ਹਰੇਕ ਕਾਰਨਰ ਦੇ ਉੱਪਰ। ਤੇ ਮੈਂ ਬਹੁਤ ਵਾਰ ਵੇਖਦਾ ਹੁੰਦਾ ਕਿ ਜਦੋਂ ਅਸੀਂ ਲਾਈਨ ਵਿੱਚ ਵੀ ਲੱਗੇ ਹੁੰਦੇ ਹਾਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ, ਆਹ ਸਾਡੇ ਕੋਲ ਫੈਸਿਲਿਟੀ ਹੈ, ਹਰੇਕ ਤਕਰੀਬਨ 10-10 20-20 ਮੀਟਰ ਦੇ ਉੱਤੇ ਉਹਨਾਂ ਨੇ ਸਕਰੀਨਾਂ ਲਾਈਆਂ ਹੋਈਆਂ ਨੇ। ਜੋ ਸੰਗਤ ਅੰਦਰ ਮੱਥਾ ਟੇਕਣ ਵਾਸਤੇ ਜਾ ਰਹੀ ਹੈ, ਸਾਹਮਣੇ ਕੀਰਤਨ ਵਿਆਖਿਆ ਸਹਿਤ ਇੰਗਲਿਸ਼ 'ਚ, ਪੰਜਾਬੀ 'ਚ, ਹਿੰਦੀ 'ਚ, ਤਿੰਨੇ ਭਾਸ਼ਾ ਵਿੱਚ ਉਹਦੇ ਅਰਥ ਨੇ ਕਿ ਸੰਗਤ ਪੜ੍ਹੇ ਜੋ ਅੰਦਰ ਭਾਈ ਸਾਹਿਬ ਕੀਰਤਨ ਸਰਵਣ ਕਰਵਾ ਰਹੇ ਹਨ, ਉਹ ਕੀਰਤਨ ਦੇ ਅਰਥ ਕੀ ਨੇ। ਹੋ ਸਕਦਾ ਪਰਕਰਮਾ ਤੋਂ ਲੈ ਕੇ ਮੱਥਾ ਟੇਕਦੇ ਤੱਕ ਜ਼ਿੰਦਗੀ ਸਾਰੀ ਬਦਲ ਜਾਏ ਅਰਥਾਂ ਨੂੰ ਵੇਖ ਕੇ। ਜੋ ਮਨ ਦੇ ਵਿੱਚ ਕਈ ਵਿਚਾਰ ਲੈ ਕੇ ਆਏ ਸੀ ਸਾਰੇ ਬਦਲ ਜਾਣ। ਤਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਦਰ ਦੇ ਉੱਤੇ ਮੁਗਲ ਸੈਨਿਕ ਚੜ੍ਹ ਕੇ ਆਉਂਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਕਿਰਪਾ ਕਰਦੇ ਨੇ, ਸਤਿਗੁਰ ਪਾਤਸ਼ਾਹ ਤੀਰ ਦਾ ਵਾਰ ਕਰਦੇ ਨੇ ਤੇ ਮਹਾਰਾਜ ਪਾਤਸ਼ਾਹ ਉਹਨੂੰ ਜਿਹੜਾ ਹੈ ਤੀਰ ਦਾ ਵਾਰ ਕਰਕੇ ਗੁਰਦੇਵ ਪਾਤਸ਼ਾਹ ਉਹਨੂੰ ਖਤਮ ਕਰ ਦਿੰਦੇ ਨੇ ਤੇ ਮਹਾਰਾਜ ਪਾਤਸ਼ਾਹ ਨਦਰ ਦਾ ਵਾਰ ਕਰਦੇ ਨੇ ਤੇ ਨਦਰ ਦਾ ਵਾਰ ਕਰਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੂੰ ਮੁਰੀਦ ਬਣਾ ਲੈਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ, ਉਹਨਾਂ ਦੇ ਸ਼ਬਦ, ਉਹਨਾਂ ਦਾ ਜਲਾਹੋ, ਉਹਨਾਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦਾ ਸਰੂਪ, ਉਸ ਮਹਾਰਾਜ ਦੇ ਸਰੂਪ ਨੂੰ ਤੱਕ ਕੇ, ਮਹਾਰਾਜ ਪਾਤਸ਼ਾਹ ਦੇ ਸ਼ਬਦਾਂ ਨੂੰ ਸੁਣ ਕੇ ਮੁਗਲ ਸੈਨਿਕ ਚੜ੍ਹ ਕੇ ਆਉਂਦੇ, ਪਾਤਸ਼ਾਹ ਮਹਾਰਾਜ ਤੀਰ ਦਾ ਵਾਰ ਕਰਦੇ ਨੇ, ਉਹਨੂੰ ਮੁਰਦਾ ਕਰ ਦਿੰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਸ਼ਬਦ ਦਾ, ਮਹਾਰਾਜ ਨਦਰ ਦਾ ਵਾਰ ਕਰਦੇ ਨੇ, ਮੁਰਦੇ ਨੂੰ ਮੁਰੀਦ ਬਣਾ ਲੈਂਦੇ ਨੇ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਜਦੋਂ ਸਰਵਣ ਕਰੋ, ਮਹਾਰਾਜ ਤੇਰੀ ਨਦਰ ਦਾ ਵਾਰ ਹੋ ਜਾਏ, ਮਹਾਰਾਜ ਤੇਰੇ ਸ਼ਬਦਾਂ ਦਾ ਵਾਰ ਹੋ ਜਾਏ। ਜਦੋਂ ਤੇਰੇ ਸ਼ਬਦਾਂ ਦਾ ਵਾਰ ਹੋ ਗਿਆ ਪਾਤਸ਼ਾਹ, ਕੀ ਪਤਾ ਸਾਡੀ ਸੁਰਤ ਜੁੜ ਜਾਏ।
ਸੁਣਨ ਦਾ ਸੰਬੰਧ ਸੁਰਤ ਦੇ ਨਾਲ ਹੈ। ਮਹਾਰਾਜ ਕਹਿੰਦੇ ਜਦੋਂ ਸੁਰਤ ਦੇ ਨਾਲ ਸੁਣਦਾ ਹੈ, ਫਿਰ ਤੇਰੇ ਅੰਦਰ ਇੱਕ ਯਕੀਨ ਵੱਧ ਜਾਂਦਾ ਹੈ, ਤੇਰੇ ਅੰਦਰ ਇੱਕ ਵਿਸ਼ਵਾਸ ਭਾਵਨਾ ਵੱਧ ਜਾਂਦੀ ਹੈ। ਮਹਾਰਾਜ ਕਹਿੰਦੇ ਫਿਰ ਮੰਨਣਾ ਸ਼ੁਰੂ ਕਰ ਦੇ। ਫਿਰ ਮੰਨੇ ਕੀ ਗਤ ਕਹੀ ਨਾ ਜਾਏ। ਆਪ ਜੀ ਨੇ ਸਾਰੀਆਂ ਪੰਕਤੀਆਂ ਨੂੰ ਸਰਵਣ ਕੀਤਾ ਹੈ। ਹੁਣ ਮਹਾਰਾਜ ਬਖਸ਼ਿਸ਼ ਕਰਨ ਲੱਗੇ, ਜਦੋਂ ਸੁਣਿਆ ਗਿਆ, ਤੇਰਾ ਸੰਬੰਧ ਜਦੋਂ ਸੁਰਤ ਦੇ ਨਾਲ ਬਣ ਗਿਆ, ਤੇ ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਕਹਿੰਦੇ ਹੁਣ ਤੂੰ ਪ੍ਰਵਾਨ ਹੋ ਗਿਆ, ਤੇਰੀ ਪ੍ਰਵਾਨਤਾ ਚੜ੍ਹ ਗਈ। ਹਰੇਕ ਇਨਸਾਨ ਆਪਣੀ ਜ਼ਿੰਦਗੀ ਦੇ ਅੰਦਰ ਕੋਈ ਐਸੀ ਕਰੰਸੀ ਨੂੰ ਵਰਤਦਾ ਹੈ, ਨੋਟ ਨੂੰ ਵਰਤਦਾ ਹੈ, ਕਿਸੇ ਚੀਜ਼ ਨੂੰ ਵਰਤਦਾ ਹੈ। ਉਹ ਦੁਕਾਨ ਤੇ ਲੈ ਕੇ ਜਾਏ, ਕਿਸੇ ਸ਼ੋਅਰੂਮ ਦੇ ਉੱਤੇ ਲੈ ਕੇ ਜਾਏ, 500-500 ਦੇ ਨੋਟ ਕੁੜਕੜੇ ਕੁੜਕੜੇ ਬਿਲਕੁਲ ਆਕੜੇ ਹੋਏ ਜਾ ਕੇ ਉਹਨੂੰ ਦਿੰਦਾ ਹੈ। ਕਹਿੰਦਾ ਕਿੰਨਾ ਬਿੱਲ ਬਣਿਆ? ਕਹਿੰਦਾ 5000 ਰੁਪਏ। ਕਹਿੰਦਾ ਆ ਲਓ। ਉਹਨੂੰ 10 ਨੋਟ ਫੜਾਉਂਦਾ ਹੈ। ਕਹਿੰਦਾ ਮੈਨੂੰ ਬਿੱਲ ਦੇ ਦਿਓ। ਕਹਿੰਦਾ ਬਿੱਲ ਤੈਨੂੰ ਕਿਸ ਚੀਜ਼ ਦਾ ਦੇਵਾਂ, ਜਿਹੜੇ ਨੋਟ ਲੈ ਕੇ ਆਏ ਪ੍ਰਵਾਨ ਨਹੀਂ ਹੈ। ਕਹਿੰਦਾ ਪ੍ਰਵਾਨ ਕਿਉਂ ਨਹੀਂ ਹੈ? ਅੱਜ ਕਿੰਨੇ ਆਕੜੇ ਹੋਏ ਕਾਗਜ਼ ਨੇ, ਇੱਥੇ ਤਾਰ ਵੀ ਪਈ ਹੈ, ਇਹਦੇ 'ਚ ਸਭ ਕੁਝ ਪਿਆ ਹੈ। ਕਹਿੰਦਾ ਹੈ ਹੀ ਨਕਲੀ ਹੈ, ਤੂੰ ਤਾਰ ਪਾਈ ਹੈ, ਸਭ ਕੁਝ ਪਾਇਆ, ਇਹ ਨਕਲੀ ਹੈ, ਇਹ ਪ੍ਰਵਾਨ ਨਹੀਂ ਚੜ੍ਹੇਗਾ। ਇਹਦੀ ਦਿੱਖ ਅਸਲੀ ਵਰਗੀ ਹੈ ਪਰ ਪ੍ਰਵਾਨ ਨਹੀਂ ਹੈ। ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਇਨਸਾਨ ਧਰਮ ਦੀ ਦੁਨੀਆ ਦੇ ਅੰਦਰ ਬਾਣਾ ਪਾ ਕੇ ਆਉਂਦਾ ਹੈ, ਧਰਮ ਦੀ ਦੁਨੀਆ ਦੇ ਅੰਦਰ ਪਹਿਰਾਵਾ ਪਾ ਕੇ ਆਉਂਦਾ ਹੈ, ਤੇ ਗੁਰੂ ਦੇ ਗੋਲਕ ਵਿੱਚ ਆ ਕੇ ਮਾਇਆ ਅਰਪਣ ਕਰਕੇ, ਪੈਸਾ ਅਰਪਣ ਕਰਕੇ, ਭੇਟ ਕਰਕੇ, ਮਹਾਰਾਜ ਮੈਂ ਤੇਰੇ ਦਰ ਦੇ ਉੱਤੇ ਆ ਕੇ ਹਾਜ਼ਰ ਹੋ ਗਿਆ, ਮਹਾਰਾਜ ਪ੍ਰਵਾਨ ਕਰ ਲੋਗੇ? ਪਾਤਸ਼ਾਹ ਮਹਾਰਾਜ ਕਹਿੰਦੇ ਪ੍ਰਵਾਨਤਾ ਨਹੀਂ ਹੈ। ਸੁਣ ਸੁਣ ਕੇ ਆਪਣੀ ਜ਼ਿੰਦਗੀ ਦੇ ਅੰਦਰ ਵਿਸ਼ਵਾਸ ਤੇ ਯਕੀਨ ਨੂੰ ਪੱਕਿਆਂ ਕਰ। ਜਦੋਂ ਉਹ ਯਕੀਨ, ਜਦੋਂ ਉਹ ਵਿਸ਼ਵਾਸ ਤੇਰੀ ਜ਼ਿੰਦਗੀ ਦੇ ਅੰਦਰ ਪੱਕਿਆ ਹੋ ਗਿਆ, ਪਾਤਸ਼ਾਹ ਮਹਾਰਾਜ ਕਹਿੰਦੇ ਫੇਰ ਪ੍ਰਵਾਨ ਹੋ ਜਾਏਗਾ। ਸਤਿਗੁਰੂ ਜੀ ਨੇ ਇੱਥੇ ਪੰਚ ਪ੍ਰਵਾਨ ਦੀ ਗੱਲ ਕੀਤੀ ਹੈ। ਪੰਚ ਉਹ ਹੈ ਜੋ ਸ੍ਰੇਸ਼ਟ ਹੁੰਦਾ ਹੈ, ਸਰਵ ਉੱਚਮ ਹੁੰਦਾ ਹੈ, ਸਾਰਿਆਂ ਨਾਲੋਂ ਚੰਗਾ ਹੁੰਦਾ ਹੈ। ਇੱਥੇ ਪੰਜ ਗਿਣਤੀ ਦਾ ਸ਼ਬਦ ਨਹੀਂ ਆਇਆ। ਇੱਥੇ ਪੰਜ ਸ਼ਬਦ ਜਿਹੜਾ ਉਹ ਮਨੁੱਖ ਜਿਨ੍ਹਾਂ ਨੇ ਨਾਮ ਸੁਣਿਆ ਹੈ, ਜਿਨ੍ਹਾਂ ਨੇ ਪਹਿਲੇ ਜੁੱਟ ਵਿੱਚ ਜੋ ਅਸੀਂ ਪੜ੍ਹ ਕੇ ਆਏ ਹਾਂ ਨਾ, ਜਿਨ੍ਹਾਂ ਨੇ ਨਾਮ ਸੁਣਿਆ ਹੈ, ਨਾਮ ਸੁਣ ਕੇ ਜਿਨ੍ਹਾਂ ਨੇ ਬਾਅਦ ਵਿੱਚ ਉਹਨਾਂ ਦੀ ਸੁਰਤ ਜੁੜ ਗਈ, ਸੁਰਤ ਜੁੜਨ ਦੇ ਨਾਲ ਜਿਨ੍ਹਾਂ ਦੇ ਅੰਦਰ ਪ੍ਰਤੀਤ ਆ ਗਈ, ਜਿਨ੍ਹਾਂ ਅੰਦਰ ਵਿਸ਼ਵਾਸ ਬੱਝ ਗਿਆ, ਮਹਾਰਾਜ ਕਹਿੰਦੇ ਫਿਰ ਪੰਚ ਬਣ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਦੀ ਬਾਣੀ ਦੇ ਅੰਦਰ ਜ਼ਿਕਰ ਵੀ ਇੱਕ ਚੀਜ਼ ਦਾ ਆਇਆ ਕਿ ਇਹ ਬਿਧ ਨਗਰ ਬੁੱਠਾ ਮੇਰੇ ਭਾਈ। ਕਿਹੜੇ ਤਰੀਕੇ ਨਾਲ? ਜਦੋਂ ਪੰਚ ਮਨਾਏ, ਪੰਜਾਂ ਨੂੰ ਮਨਾ ਲਿਆ, ਤੇ ਸਤਿਗੁਰੂ ਕਹਿੰਦੇ ਪੰਜਾਂ ਨੂੰ ਮਨਾ ਕੇ ਪੰਜਾਂ ਨੂੰ ਰਸਾ ਲੈ, ਪੰਜਾਂ ਨੂੰ ਵਸਾ ਲੈ ਤੇ ਪੰਜਾਂ ਨੂੰ ਗਵਾ ਲੈ। ਮਹਾਰਾਜ ਪਾਤਸ਼ਾਹ ਨੇ ਕਿੰਨੀ ਪਿਆਰੀ ਗੱਲ ਕੀਤੀ ਹੈ। ਗੁਰਦੇਵ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਪੰਚ ਮਨਾਏ ਪੰਚ ਰੁਸਾਏ, ਪੰਜਾਂ ਨੂੰ ਮਨਾ ਲੈ, ਪੰਜਾਂ ਨੂੰ ਰਸਾ ਲੈ। ਜੇ ਪੰਚ ਬਣਨਾ ਚਾਹੁੰਦਾ ਹੈ, ਮਹਾਰਾਜ ਕਹਿੰਦੇ ਪੰਚ ਮਨਾਏ ਪੰਚ ਰੁਸਾਏ ਪੰਚ ਵਸਾਏ ਪੰਚ ਗਵਾਏ। ਹੁਣ ਕਿਹੜੇ ਨੇ? ਮਹਾਰਾਜ ਕਹਿੰਦੇ ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਸਾਰੇ ਤੇਰੇ ਨਾਲ ਰੁੱਸੇ ਹੋਏ ਨੇ। ਇਹ ਸਾਰੀਆਂ ਚੀਜ਼ਾਂ ਤੇਰੇ ਨਾਲ ਰੁੱਸੀਆਂ ਹੋਈਆਂ ਨੇ। ਜਿਹੜਾ ਰੁੱਸਿਆ ਹੋਏ ਨਾ, ਉਹਨੂੰ ਕਿਉਂ ਨਾ ਮੇਰੇ ਕੰਮ ਆ। ਕਹਿੰਦਾ ਮੈਂ ਕਿਉਂ ਆਵਾਂ, ਮੈਂ ਤੇਰੇ ਨਾਲ ਰੁੱਸਿਆ ਹੋਇਆ। ਕਹਿੰਦਾ ਯਾਰ ਉਹਦੇ ਕੋਲ ਤੂੰ ਆਪਣੀ ਹੈਲਪ ਮੰਗ ਲਾ ਕੋਈ। ਕਹਿੰਦਾ ਉਹਨੇ ਮੇਰੇ ਕੰਮ ਨਹੀਂ ਆਉਣਾ। ਕਹਿੰਦਾ ਕਿਉਂ? ਕਹਿੰਦਾ ਥੋੜ੍ਹਾ ਉਹਦੇ ਨਾਲ ਮਨ ਮੁਟਾਵ ਹੈ, ਉਹ ਮੇਰੇ ਨਾਲ ਰੁੱਸਿਆ ਹੋਇਆ। ਮਹਾਰਾਜ ਕਹਿੰਦੇ ਤੇਰੀ ਜ਼ਿੰਦਗੀ ਦੇ ਅੰਦਰ ਹਲਚਲ ਜਿਹੜੀ ਉਹ ਤਾਂ ਪੈਦਾ ਹੋਈ ਹੈ। ਪਾਤਸ਼ਾਹ ਕਹਿਣ ਲੱਗੇ ਉਹਦਾ ਕਾਰਨ ਇਹ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਆਹ ਸਾਰੀਆਂ ਚੀਜ਼ਾਂ ਨੂੰ ਰੁਸਾ ਕੇ ਰੱਖਿਆ ਹੈ। ਸਤ ਵੀ, ਸੰਤੋਖ ਵੀ, ਦਇਆ ਵੀ, ਧਰਮ ਵੀ, ਧੀਰਜ ਵੀ, ਪੰਚ ਮਨਾਏ ਪੰਚ ਰੁਸਾਏ। ਮਹਾਰਾਜ ਕਹਿੰਦੇ ਜਿਹੜੀ ਚੀਜ਼ ਰਸਾਉਣ ਵਾਲੀ ਸੀ ਉਹਨੂੰ ਤੂੰ ਮਨਾ ਕੇ ਰੱਖਿਆ, ਉਹਨੂੰ ਤੂੰ ਜੱਫੀਆਂ ਪਾ ਕੇ ਬੈਠਾ। ਕਿਹੜੀ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਪੰਚ ਵਸਾਏ, ਇਹਨਾਂ ਨੂੰ ਜ਼ਿੰਦਗੀ ਦੇ ਅੰਦਰ ਵਸਾ ਲਾ ਤੇ ਆਹ ਪੰਜਾਂ ਨੂੰ ਗਵਾ ਲੈ। ਤੇ ਮਹਾਰਾਜ ਕਹਿੰਦੇ ਇਨ ਬਿਧ ਨਗਰ ਬੁੱਠਾ ਮੇਰੇ ਭਾਈ, ਆਹ ਤਰੀਕੇ ਨਾਲ ਤੇਰੀ ਜ਼ਿੰਦਗੀ ਦੇ ਵਿੱਚ ਜਿਹੜਾ ਤੇਰਾ ਆਹ ਸਰੀਰ ਦਾ ਜੀਓ ਪਿੰਡ ਸਭ ਤੇਰੇ ਦੀ ਗੱਲ ਪੜ੍ਹਦੇ ਹੋਣਾ, ਇਹ ਨਗਰ ਜਿਹੜਾ ਤੇਰਾ ਪਾਤਸ਼ਾਹ ਕਹਿੰਦੇ ਬੁੱਠਾ ਹੋ ਜਾਏਗਾ, ਵਸਿਆ ਹੋਇਆ ਹੋ ਜਾਏਗਾ, ਖੇੜੇ ਵਾਲਾ ਬਣ ਜਾਏਗਾ। ਮਹਾਰਾਜ ਕਹਿੰਦੇ ਪੰਚ ਪਰਵਾਨ, ਉਹ ਪੰਚ ਜਨ ਪ੍ਰਵਾਨ ਹੋ ਜਾਂਦੇ ਹਨ। ਪੰਚ ਪ੍ਰਧਾਨ, ਉਹ ਪੰਚ ਜਨ ਜਿਹੜੇ ਹਨ ਪ੍ਰਧਾਨ ਹੋ ਜਾਂਦੇ ਹਨ। ਬੜਾ ਪਿਆਰਾ ਸ਼ਬਦ ਸਾਨੂੰ ਮਿਲਿਆ ਸੀ, ਪੰਜਾਂ ਦੀ ਪੰਚਾਇਤ। ਪੰਚਾਇਤ ਜਿਹੜੀ ਹੈ ਉਹਨੂੰ ਪੰਜ ਜਾਣਿਆਂ ਨੂੰ ਚੁਣ ਕੇ ਇੱਕ ਪੰਚਾਇਤ ਬਣਦੀ ਹੈ। ਪੰਜ ਪਿਆਰੇ, ਬੜੇ ਸੋਹਣੇ ਸ਼ਬਦ ਸਨ ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਵੱਲੋਂ ਮਿਲੀ ਹੋਈ ਮਰਿਆਦਾ ਦੇ ਵਿੱਚ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਪੰਜ ਪਿਆਰਿਆਂ ਦੀ ਚੋਣ ਕੀਤੀ ਹੈ, ਇਹਨਾਂ ਪੰਜਾਂ ਨੂੰ ਮੇਰਾ ਰੂਪ ਜਾਣਨਾ, ਪੰਚਾਇਤ ਉਹਨਾਂ ਵਿੱਚੋਂ ਨਿਕਲਿਆ ਹੋਇਆ ਇਹ ਸ਼ਬਦ ਹੈ। ਹੁਣ ਦੇਖੋ ਉਹ 'ਚ ਰੱਬ ਦਿਖਦਾ ਹੈ। ਅੱਜ ਪੰਚਾਇਤਾਂ ਦੇ ਕੀ ਹਾਲ ਨੇ? ਨਸ਼ੇ ਵਿੱਚ ਕੋਈ ਬੰਦਾ ਫੜਿਆ ਜਾਂਦਾ, ਇਹਨੂੰ ਫੜੇ ਹੋਏ ਨੂੰ ਮੁਲਾਜ਼ਮ ਲੈ ਕੇ ਚਲੇ ਜਾਂਦੇ ਨੇ, ਪੰਚਾਇਤ ਜਿਹੜੀ ਹੈ ਉਹ ਫੇਰ ਜਾ ਕੇ ਛੁਡਾ ਕੇ ਲੈ ਆਉਂਦੀ ਹੈ। ਝੂਠੇ ਫੈਸਲੇ ਕਰਾਉਣੇ, ਕਿੰਨਿਆਂ ਲੋਕਾਂ ਦੇ ਜਿਹੜੇ ਹਨ ਉਹਨਾਂ ਨੇ ਤਲਾਕ ਦੇ ਜਿਹੜੇ ਅੱਗੇ ਫੈਸਲੇ ਹਨ ਉਹਨਾਂ ਨੇ ਕੀਤੇ ਨੇ, ਕਿੰਨੀਆਂ ਲੜਕੀਆਂ ਦੇ ਨਾਲ ਧੱਕਾ ਹੋਇਆ ਤੇ ਸਾਰਾ ਵੋਟ ਬੈਂਕਿੰਗ ਦੇ ਕਰਕੇ, ਕਿਉਂਕਿ ਲੜਕੀ ਦੀ ਵੋਟ ਤੇ ਉਸ ਲੜਕੀ ਦੀ ਇਕੱਲੀ ਵੋਟ ਹੈ ਉਸ ਪਿੰਡ ਦੇ ਵਿੱਚ। ਜੇਕਰ ਚਲੀ ਗਈ ਉਹ ਆਪਣੇ ਪੇਕੇ ਘਰ 'ਚ ਚਲੀ ਜਾਏਗੀ। ਹੁਣ ਉਸੇ ਨਗਰ ਦੇ ਵਿੱਚ ਉਹਦੇ ਸਹੁਰੇ ਦੀ, ਉਹਦੀ ਸੱਸ ਦੀ, ਉਹਦੇ ਦਿਓਰ ਦੀ, ਉਹਦੇ ਜੇਠ ਦੀ ਕਿੰਨੀਆਂ ਵੋਟਾਂ ਹੋਣਗੀਆਂ ਉੱਥੇ। ਪੰਚਾਇਤ ਵੋਟ ਕਰਕੇ ਆਪਣੇ ਛਿੱਲੜਾਂ ਦੇ ਲਈ, ਆਪਣੀ ਝੂਠੀ ਧੌਂਸ ਦੇ ਲਈ ਫੈਸਲੇ ਕਈ ਗਲਤ ਕਰਕੇ ਦਿਖਾ ਦਿੰਦੀ ਹੈ। ਅੰਦਰੋਂ ਆਪਣੇ ਆਪ ਨੂੰ ਪਤਾ ਹੁੰਦਾ ਕੀਤਾ ਤੇ ਧੱਕਾ, ਪਰ ਵੋਟਾਂ ਨਹੀਂ ਲੈਣੀਆਂ ਆਉਣ ਵਾਲੇ ਸਮੇਂ ਦੇ ਵਿੱਚ। ਪਿੰਡ ਦੀ ਵੋਟ 1000, 800, 1200 ਵੋਟ ਨਹੀਂ ਹੁੰਦੀ, 500-500 ਵੋਟਾਂ ਹੁੰਦੀਆਂ ਨੇ ਪਿੰਡ ਦੀਆਂ। ਉਹਦੇ ਵਿੱਚ ਇੰਨੀ ਕਰਪਸ਼ਨ ਹੈ ਤੇ ਫਿਰ ਅਸੀਂ ਕੀ ਉਮੀਦ ਲਾਉਂਦੇ ਹਾਂ ਕਿ MLA MP ਜਿਹੜੇ ਸਾਡੇ ਹੱਕ 'ਚ ਭੁਗਤਣਗੇ? ਤੁਸੀਂ ਤਾਂ ਛੋਟੀਆਂ ਗਰਾਂਟਾਂ ਖਾਣੀਆਂ ਨੇ ਨਾ। ਹਾਂ, ਕੱਲ੍ਹ ਦੀ ਖਬਰ ਪੜ੍ਹ ਰਿਹਾ ਸੀ ਮੈਂ, ਕਾਗਜ਼ੀ ਪੱਤਰੀ ਬਿਲਕੁਲ ਪਿੰਡ ਬਣਾ ਕੇ ਸਥਾਪਿਤ ਕਰ ਦਿੱਤਾ, ਕਾਗਜ਼ੀ ਪੱਤਰੀ ਉਹਨੂੰ ਪਿੰਡ ਬਣਾ ਕੇ ਰੱਖ ਦਿੱਤਾ, ਪਰ ਪੰਜਾਬ ਦੀ ਧਰਤੀ ਉੱਤੇ ਪਿੰਡ ਹੀ ਨਹੀਂ। 45 ਲੱਖ ਰੁਪਏ ਦੀ ਗ੍ਰਾਂਟ ਦੇ ਦਿੱਤੀ ਪੰਚਾਇਤ ਨੂੰ। ਕੀ ਉਮੀਦ ਕਰਦੇ ਹਾਂ ਆਪਾਂ? ਸਤਿਗੁਰੂ ਪਾਤਸ਼ਾਹ ਕਹਿੰਦੇ ਤੂੰ ਪੰਚ ਬਣ, ਧੌਂਸ ਵਾਲਾ ਨਹੀਂ ਜਿਹੜਾ ਤੈਨੂੰ ਪੰਚ ਆਵਾਜ਼ ਮਾਰੇ ਕਹਿ ਕੇ, ਤੈਨੂੰ ਸਰਪੰਚ ਕਹਿ ਕੇ ਆਵਾਜ਼ ਮਾਰੇ। ਜਿਹੜੇ ਹੁਣ ਬੰਦੇ ਨੇ 10-12 ਲੱਖ ਰੁਪਈਆ ਇਲੈਕਸ਼ਨ ਦੇ ਉੱਤੇ ਲਾ ਲਿਆ, ਕੱਢਣਾ ਫਿਰ ਲੋਕਾਂ ਦੇ ਹੱਡਾਂ ਵਿੱਚੋਂ ਹੀ ਆ, ਉਹਨੇ ਕਿੱਥੋਂ ਕੱਢਣਾ? ਸਤਿਗੁਰੂ ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਪੰਚ ਪਰਵਾਨ, ਤੂੰ ਪ੍ਰਵਾਨ ਹੋਣਾ ਚਾਹੁੰਦਾ ਤੇ ਪਹਿਲਾਂ ਆ ਕਰ, ਸੁਰਤ ਦੇ ਨਾਲ ਗੁਰਬਾਣੀ ਨੂੰ ਸੁਣ, ਗੁਰੂ ਦੇ ਗਿਆਨ ਨੂੰ ਸੁਰਤ ਦੇ ਨਾਲ ਹਾਸਲ ਕਰ। ਜਦੋਂ ਪਰਪੱਕ ਹੋ ਗਿਆ, ਵਿਸ਼ਵਾਸ ਤੇਰਾ ਬੱਝ ਗਿਆ, ਪੰਚ ਪ੍ਰਧਾਨ ਮਹਾਰਾਜ ਕਹਿੰਦੇ ਤੂੰ ਆਪ ਪ੍ਰਧਾਨ ਬਣੇਗਾ। ਝੂਠੀਆਂ ਪ੍ਰਧਾਨਗੀਆਂ ਵਾਸਤੇ ਨਾ ਲੜੀਏ। ਪੰਚ ਪਰਵਾਨ, ਪੰਚ ਪ੍ਰਧਾਨ, ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਅੱਜ ਦੇ ਸਮੇਂ ਦੀ ਹਾਲਾਤ ਪਤਾ ਕੀ ਨੇ? ਮਹਾਰਾਜ ਕਹਿੰਦੇ ਜਿੰਨਾ ਬੰਦਾ ਇਲਤੀ ਹੋਏਗਾ ਉਹਨੂੰ ਪਿੰਡ ਦਾ ਚੌਧਰੀ ਬਣਾ ਦੇਣਗੇ, ਉਹ ਪਿੰਡ ਦਾ ਸਰਪੰਚ ਬਣ ਜਾਏਗਾ। ਜਿਹਨੇ ਅੱਜ ਤੱਕ ਕਿਸੇ ਨੂੰ ਸੱਤ ਕੁ ਸੱਤ ਨਾ ਕਹੀ ਹੋਏਗੀ, ਜਿਹੜਾ ਆਕੜ ਦੇ ਨਾਲ ਬੱਝਿਆ ਹੋਇਆ ਹੋਵੇਗਾ ਉਹਨੂੰ ਸਰਪੰਚ ਬਣਾ ਦੇਣਗੇ। ਜਿੰਨਾ ਸ਼ਰਾਰਤੀ ਹੋਏਗਾ, ਜਿੰਨਾ ਇਲਤੀ ਹੋਏਗਾ, ਉਹਨੂੰ ਪ੍ਰਧਾਨ ਬਣਾ ਦੇਣਗੇ, ਉਹਨੂੰ ਸਰਪੰਚ ਬਣਾ ਦੇਣਗੇ। ਜਿਹੜਾ ਸਮਾਜ ਵਾਸਤੇ ਕੁਝ ਕਰਨ ਦੇ ਯੋਗ ਹੈ, ਜਿਹੜਾ ਪਿੰਡ ਵਾਸਤੇ ਕੁਝ ਕਰ ਸਕਦਾ ਹੈ, ਉਹਨੂੰ ਕਹਿੰਦੇ ਇਹ ਕੀ ਕਰੇਗਾ? ਹੁਣ ਆਪਣੇ ਕੰਮ ਨਹੀਂ ਕਰਾਉਣੇ, ਗਲਤ ਕੰਮ ਵੀ ਕਰਾਉਣਗੇ, ਸਾਈਨ ਵੀ ਕਰਾਉਣੇ ਹੋਣਗੇ, ਗਲਤ ਮਤੇ ਵੀ ਪੁਗਾਉਣੇ ਹੋਣਗੇ। ਜੇ ਕਰਪਟ ਬੰਦਾ ਬਣੇਗਾ, ਇਲਤੀ ਬੰਦਾ ਬਣੇਗਾ, ਉਹਨੂੰ ਜਦੋਂ ਮਰਜ਼ੀ ਖਰੀਦਿਆ ਜਾ ਸਕਦਾ ਹੈ। ਜਿਹੜਾ ਇਨਸਾਨ ਚੰਗਾ ਹੋਏਗਾ ਉਹਨੂੰ ਪ੍ਰਧਾਨ ਨਹੀਂ ਬਣਨ ਦੇਣਾ।
ਉਹਨੂੰ ਸਰਪੰਚ ਨਹੀਂ ਬਣਨ ਦੇਣਾ, ਉਹਦੇ ਕੋਲ ਅਹੁਦਾ ਨਹੀਂ ਆਉਣ ਦੇਣਾ। ਕਿੰਨਾ ਕੁ ਚੱਲਦਾ ਹੈ। ਉਹ ਲੋਕ ਨੇ ਜਿਹੜੇ ਰੋਜ਼ਾਨਾ ਪੜ੍ਹਨ ਵਾਲੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਬਾਅਦ ਚ ਲੋਚਦੇ ਨੇ, ਪਹਿਲਾਂ ਆਪਣੇ ਆਪ ਨੂੰ ਦੇਖਦੇ ਨੇ, ਸਾਡੇ ਕੋਲ ਸੀਟ ਕਦੋਂ ਆਏਗੀ, ਸਾਡੇ ਕੋਲ ਤਾਕਤ ਕਦੋਂ ਆਏਗੀ। ਮਹਾਰਾਜ ਕਹਿੰਦੇ ਪ੍ਰਧਾਨ ਬਣਨਾ ਚਾਹੁੰਦਾ ਤੇ ਗੁਰੂ ਦੀ ਬਖਸ਼ਿਸ਼ ਦੇ ਨਾਲ, ਸੁਰਤ ਦੇ ਨਾਲ ਗੁਰਬਾਣੀ ਨੂੰ ਪੜ੍ਹ। ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈਂ ਦਰਗਾਹ ਮਾਨ। ਉਹ ਰੱਬ ਦੀ ਦਰਗਾਹ, ਰੱਬ ਦੇ ਉਸ ਹੁਕਮ ਦੇ ਵਿੱਚ, ਰੱਬ ਦੇ ਉਸ ਨਦਰ ਦੇ ਵਿੱਚ ਮਹਾਰਾਜ ਕਹਿੰਦੇ ਮਾਣ ਪ੍ਰਾਪਤ ਕਰਦੇ ਨੇ। ਪੰਚੈ ਸੋਹੈ ਦਾਰਾ ਜਹਾਨ, ਉਹ ਰੱਬ ਦੇ ਦਰ ਦੇ ਉੱਤੇ ਮਹਾਰਾਜ ਪਾਤਸ਼ਾਹ ਕਹਿੰਦੇ ਸ਼ੋਭਦੇ ਹਨ। ਪੰਚੈ ਸੋਹੈ ਦਾਰਾ ਜਾਨ, ਪੰਚਾਂ ਕਾ ਗੁਰ ਏਕ ਧਿਆਨ। ਮਹਾਰਾਜ ਕਹਿੰਦੇ ਉਹਨਾਂ ਦਾ ਫਿਰ ਇੱਕੋ ਕੇਵਲ ਗੁਰੂ ਗਿਆਨ ਜਿਹੜਾ ਹੈ, ਮਹਾਰਾਜ ਪਾਤਸ਼ਾਹ ਕਹਿੰਦੇ ਉਹਨਾਂ ਦਾ ਧਿਆਨ ਦੇ ਵਿੱਚ ਉਹੀ ਰਹਿੰਦਾ ਹੈ। ਪੰਚਾਂ ਕਾ ਗੁਰ ਏਕ ਧਿਆਨ। ਤੇ ਮਹਾਰਾਜ ਕਹਿੰਦੇ ਜੇ ਕੋ ਕਹੈ ਕਰੇ ਵਿਚਾਰ, ਜੇਕਰ ਉਹਨਾਂ ਬਾਰੇ ਕੁਝ ਬਿਆਨ ਕਰਨ ਦਾ ਯਤਨ ਵੀ ਕਰੇ, ਮਹਾਰਾਜ ਪਾਤਸ਼ਾਹ ਕਹਿੰਦੇ ਬਿਆਨ ਨਹੀਂ ਕਦੇ ਕੀਤਾ ਜਾ ਸਕਦਾ। ਜੇ ਕੋ ਕਹੈ, ਕਿਉਂਕਿ ਸ੍ਰੇਸ਼ਟ ਹੋ ਜਾਂਦਾ ਹੈ, ਉੱਤਮ ਹੋ ਜਾਂਦਾ ਹੈ। ਜੋ ਗੁਰਬਾਣੀ ਨੂੰ ਪੜ੍ਹਦਾ ਗੁਰਬਾਣੀ ਦਾ ਰੂਪ ਬਣ ਜਾਂਦਾ ਹੈ। ਜੇ ਕੋ ਕਹੇ ਕਰੇ ਵਿਚਾਰ, ਕਰਤੇ ਕੈ ਕਰਨੇ ਨਾਹੀ ਸ਼ੁਮਾਰ। ਤੇ ਮਹਾਰਾਜ ਕਹਿੰਦੇ ਪਰਮਾਤਮਾ ਦੀ ਉਸ ਕੁਦਰਤ ਦਾ ਫਿਰ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਕਰਤੇ ਕੈ ਕਰਨੇ ਨਾਹੀ ਸ਼ੁਮਾਰ। ਤੇ ਬਾਦਸ਼ਾਹ ਮਹਾਰਾਜ ਕਹਿੰਦੇ ਧੌਲ ਧਰਮ ਦਿਆ ਕਾ ਪੁੱਤ। ਹੁਣ ਉਹ ਲੋਕ ਜਿਨ੍ਹਾਂ ਨੂੰ ਕੁਝ ਪਤਾ ਨਾ ਹੋਏ, ਝੂਠੀ ਬਹਿਸ ਕਰਨ ਵਾਲੇ ਬੜੇ ਹੋਣਗੇ, ਆਪਣੇ ਆਪ ਨੂੰ ਬੁੱਧੀਜੀਵ ਕਹਿਣ ਵਾਲੇ। ਜਦੋਂ ਕਿਸੇ ਚੀਜ਼ ਬਾਰੇ ਪਤਾ ਨਾ ਹੋਏਗਾ ਫਿਰ ਆਪਣੀ ਸਟੇਟਮੈਂਟ ਨੂੰ ਆਖਰੀ ਸੱਚ ਕਹਿ ਦੇਣਗੇ ਕਿ ਇਹੀ ਸੱਚ ਹੈ। ਉਹ ਲੋਕ ਵੀ ਜਿਨ੍ਹਾਂ ਨੇ ਧਰਮ ਦੇ ਨਾਂ ਦੇ ਉੱਤੇ ਅੰਦਾਜ਼ੇ ਲਾਉਣੇ ਸ਼ੁਰੂ ਕੀਤੇ ਪ੍ਰਵਾਨ ਚੜ੍ਹਨ ਵਾਸਤੇ ਕਿ ਸਾਡੇ ਵਰਗਾ ਸ੍ਰੇਸ਼ਟ ਕੋਈ ਨਹੀਂ, ਦੇਖੋ ਸਾਨੂੰ ਬ੍ਰਹਮ ਦਾ ਪਤਾ ਹੈ, ਸਾਨੂੰ ਕੁਦਰਤ ਦਾ ਪਤਾ ਹੈ। ਅਸਲ ਵਿੱਚ ਅੱਜ ਅਸੀਂ ਰੱਬ ਦਾ ਪੈਰਾਮੀਟਰ, ਧਰਮ ਦਾ ਪੈਰਾਮੀਟਰ ਇਹ ਬਣਾ ਦਿੱਤਾ, ਜਿਹਨੂੰ ਥੋੜ੍ਹਾ ਬਹੁਤਾ ਕੁਝ ਚਾਨਣ ਬਖਸ਼ਿਸ਼ ਕਰ ਦਿੰਦਾ, ਤੇਰੇ ਉੱਤੇ ਕਿਸੇ ਨੇ ਕੁਝ ਕੀਤਾ ਕਰਾਇਆ, ਹਾਂ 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 ਹੋਇਆ ਹੋਇਆ, ਬਾਬਾ ਜੀ ਸਭ ਕੁਝ ਜਾਣਦੇ ਨੇ, ਉਹਨੂੰ ਪੂਜਣਾ ਸ਼ੁਰੂ ਕਰ ਦਿੰਦੇ ਆ। ਧਰਮ ਦੀ ਦੁਨੀਆ ਉੱਤੇ ਵੀ ਇਹ ਕੁਝ ਕੀਤਾ ਉਹਨਾਂ ਲੋਕਾਂ ਨੇ। ਬਲਦ ਨੂੰ ਪੂਜਣਾ ਸ਼ੁਰੂ ਕੀਤਾ, ਬਲਦ ਸ਼ਿਵ ਜੀ ਦੀ ਸਵਾਰੀ ਹੈ। ਉਹ ਲੋਕ ਆਖਣ ਲੱਗੇ, ਕਹਿੰਦੇ ਧਰਤੀ ਨੂੰ ਜਿਹੜਾ ਹੈ ਨਾ, ਇਸ ਅਰਥ ਨੂੰ, ਇਸ ਧਰਤੀ ਨੂੰ ਕਹਿੰਦੇ ਬਲਦ ਨੇ ਆਪਣੇ ਸਿੰਗਾਂ ਦੇ ਉੱਤੇ ਚੁੱਕਿਆ ਹੋਇਆ ਹੈ।
ਮਹਾਰਾਜ ਪਾਤਸ਼ਾਹ ਕਹਿੰਦੇ, ਕੋਈ ਸ਼ੇਸ਼ਨਾਗ ਆਖਦਾ, ਕੋਈ ਧੌਲ ਬਲਦ ਨੂੰ ਆਖਦਾ। ਮਹਾਰਾਜ ਪਾਤਸ਼ਾਹ ਕਹਿੰਦੇ ਧੌਲ ਧਰਮ ਦਇਆ ਕਾ ਪੂਤ। ਮਹਾਰਾਜ ਕਹਿੰਦੇ ਤੁਸੀਂ ਧਰਮ ਦੀ ਧੌਲ ਦੀ ਗੱਲ ਕਰਦੇ ਹੋ। ਮਹਾਰਾਜ ਕਹਿੰਦੇ ਜਿਹੜੀ ਇਸ ਧਰਤੀ ਨੂੰ, ਇਸ ਕੁਦਰਤ ਨੂੰ ਜੇਕਰ ਸਟੇਬਲ ਕਰਕੇ ਰੱਖਿਆ ਹੈ, ਮਹਾਰਾਜ ਪਾਤਸ਼ਾਹ ਕਹਿੰਦੇ ਉਹ ਨਿਯਮ ਹੈ। ਧਰਮ ਦੇ ਅਰਥ ਨਿਯਮ ਨਿਕਲਣਗੇ, ਧਰਮ ਦੇ ਅਰਥ ਜ਼ਿੰਮੇਵਾਰੀ ਵੀ ਨਿਕਲਣਗੇ। ਮਹਾਰਾਜ ਕਹਿੰਦੇ ਮੰਨ ਲਓ ਜਿਹੜਾ ਧੌਲ ਹੈ ਧਰਮ ਹੈ, ਧੌਲ ਧਰਮ ਦਇਆ ਕਾ ਪੂਤ। ਮਹਾਰਾਜ ਕਹਿੰਦੇ ਉਸ ਪਰਮਾਤਮਾ ਦੀ ਦਇਆ ਵਿੱਚੋਂ ਨਿਕਲਿਆ ਹੋਇਆ ਇਹ ਧਰਮ ਹੈ। ਉਸ ਧਰਮ ਦੇ ਨਾਲ ਹੀ, ਉਸ ਕੁਦਰਤੀ ਨੇਚਰ ਵਿਧਾਨ ਦੇ ਨਾਲ ਹੀ ਮਹਾਰਾਜ ਪਾਤਸ਼ਾਹ ਕਹਿੰਦੇ ਇਹ ਧਰਤੀ ਜਿਹੜੀ ਹੈ ਸਟੇਬਲ ਕਰਕੇ ਰੱਖੀ ਹੈ। ਕਹਿੰਦੇ ਨਹੀਂ ਨਹੀਂ, ਇਸ ਨੂੰ ਬਲਦ ਨੇ ਆਪਣੇ ਸਿਰਾਂ ਦੇ ਉੱਤੇ ਚੁੱਕਿਆ ਹੋਇਆ ਹੈ। ਉਹ ਕਿਸੇ ਨੇ ਬੜੀਆਂ ਪਿਆਰੀਆਂ ਘਟਨਾਵਾਂ ਲਿਖੀਆਂ ਨੇ ਨਾ। ਕਹਿੰਦਾ ਸਭ ਤੋਂ ਵੱਡਾ ਜਿਹੜਾ ਹੈ ਉਹ ਆਹ ਚੀਜ਼ ਹੈ। ਕਹਿੰਦਾ ਜੇਕਰ ਆਹ ਚੀਜ਼ ਹੈ, ਜੇ ਸ਼ਿਵਜੀ ਵੱਡਾ ਹੈ ਤੇ ਫਿਰ ਜਿਹੜੀ ਗੰਗਾ ਹੈ ਉਹ ਕਿੱਥੋਂ ਨਿਕਲਦੀ ਹੈ? ਕਹਿੰਦਾ ਨਹੀਂ, ਪਰਬਤ ਵੱਡੇ ਨੇ। ਜੇਕਰ ਪਰਬਤ ਵੱਡੇ ਨੇ ਤੇ ਪਰਬਤ ਕਹਿੰਦਾ ਕਿੱਥੇ ਟਿਕੇ ਹੋਏ ਨੇ? ਕਹਿੰਦਾ ਧਰਤੀ ਵੱਡੀ ਹੈ। ਕਹਿੰਦਾ ਜੇ ਧਰਤੀ ਵੱਡੀ ਹੈ ਫਿਰ ਬਲਦ ਦੇ ਸਿੰਗਾਂ ਦੇ ਉੱਤੇ ਕਿੱਦਾਂ ਖੜੀ ਹੈ? ਕਹਿੰਦਾ ਨਹੀਂ ਨਹੀਂ, ਬਲਦ ਵੱਡਾ ਹੈ। ਕਹਿੰਦਾ ਜੇਕਰ ਬਲਦ ਵੱਡਾ ਹੈ ਤੇ ਬਲਦ ਕਿੱਥੇ ਖੜਿਆ ਹੈ? ਫਿਰ ਉੱਥੇ ਕੋਈ ਜਵਾਬ ਨਹੀਂ ਮਿਲਦਾ। ਮਹਾਰਾਜ ਪਾਤਸ਼ਾਹ ਕਹਿੰਦੇ ਹਾਸੋਹੀਣੀਆਂ ਗੱਲਾਂ ਨੇ। ਧੌਲ ਧਰਮ, ਧਰਮ ਦੇ ਕੁਦਰਤ ਤੇ ਇਸ ਕੁਦਰਤੀ ਵਿਧਾਨ ਵਿੱਚ ਹੀ ਧਰਤੀ ਸਟੇਬਲ ਹੈ। ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ, ਜਿਹਨੇ ਇਸ ਰੱਬ ਨੇ ਆਪਣੀ ਬਣਾਈ ਹੋਈ ਕੁਦਰਤ ਵਿੱਚ ਸੰਤੋਖ ਨੂੰ ਥਾਪ ਕੇ ਰੱਖਿਆ, ਜਿਹਨੂੰ ਸੂਤ, ਜਿਹਨੇ ਸਭ ਕੁਝ ਸੂਤਰ ਕਰਕੇ ਰੱਖਿਆ, ਬਿਲਕੁਲ ਮਾਪਦੰਡ ਦੇ ਵਿੱਚ ਕਰਕੇ ਰੱਖਿਆ। ਸੰਤੋਖ ਥਾਪ ਰੱਖਿਆ ਜਿਨ ਸੂਤ। ਮਹਾਰਾਜ ਕਹਿੰਦੇ ਜੇ ਕੋ ਬੁਝੈ, ਜੇਕਰ ਕੋਈ ਇਸ ਚੀਜ਼ ਨੂੰ ਬੁੱਝ ਲੈਂਦਾ ਹੈ, ਹੋਵੇ ਸਚਿਆਰ, ਉਹ ਸਚਿਆਰ ਬਣ ਜਾਂਦਾ। ਹੁਣ ਇੱਥੋਂ ਇੱਕ ਚੀਜ਼ ਹੋਰ ਸਪਸ਼ਟ ਹੋ ਜਾਂਦੀ ਹੈ ਨਾ, ਸਾਡੀ ਜ਼ਿਹਨ ਦੇ ਵਿੱਚ ਚੀਜ਼ ਆ ਜਾਂਦੀ ਹੈ। ਮਹਾਰਾਜ ਕਹਿੰਦੇ ਨੇ ਸੱਜਣਾ ਯਾਦ ਰੱਖੀਂ, ਦਇਆ ਤੋਂ ਬਿਨਾਂ ਤੇਰੀ ਜ਼ਿੰਦਗੀ ਦੇ ਅੰਦਰ ਕਦੇ ਧਰਮ ਪ੍ਰਗਟ ਨਹੀਂ ਹੋ ਸਕਦਾ। ਦਇਆ ਹੋਏਗੀ ਤੇਰੀ ਜ਼ਿੰਦਗੀ ਦੇ ਅੰਦਰ ਧਰਮ ਪ੍ਰਗਟ ਹੋਏਗਾ। ਜੇਕਰ ਤੇਰੀ ਜ਼ਿੰਦਗੀ ਦੇ ਅੰਦਰ ਦਇਆ ਨਾ ਹੋਈ, ਮਹਾਰਾਜ ਕਹਿੰਦੇ ਧਰਮ ਕਦੇ ਪ੍ਰਗਟ ਨਹੀਂ ਹੋਏਗਾ। ਹੁਣ ਦੇਖੀਏ ਆਪਣੀ ਜ਼ਿੰਦਗੀ ਦੇ ਅੰਦਰ ਕਿਹੜਾ ਕਿਹੜਾ ਇਨਸਾਨ ਦਇਆਵਾਨ ਹੈ। ਜਿਹੜਾ ਧਰਮੀ ਹੋਣ ਦਾ ਦਿਖਾਵਾ ਕਰਦਾ, ਚੌਂਕੜਾ ਮਾਰ ਕੇ ਕੀਰਤਨ ਸੁਣਦਾ, ਘੰਟਾ ਘੰਟਾ ਕਿਸੇ ਗਰੀਬ ਦੀ ਰੋਟੀ ਖੋਹ ਲਏ, ਉਹ ਧਰਮੀ ਹੋ ਸਕਦਾ ਹੈ ਕਦੇ?
ਕਿਸੇ ਗਰੀਬ ਦੀ ਮਜਬੂਰੀ ਦਾ ਜਿਹੜਾ ਫਾਇਦਾ ਉਠਾਏ, ਆਪਣੀ ਧੌਂਸ ਰੱਖੇ, ਪਾਠ ਵੀ ਕਰਦਾ ਹੋਏ, ਗੁਰਬਾਣੀ ਵੀ ਪੜ੍ਹਦਾ ਹੋਏ, ਕੀਰਤਨ ਵੀ ਸੁਣਦਾ ਹੋਏ, ਉਹ ਆਪਣੇ ਆਪ ਨੂੰ ਧਰਮੀ ਹੋਣ ਦਾ ਵਿਖਾਵਾ ਕਰਦਾ ਹੋਏ, ਕੀ ਧਰਮੀ ਹੋ ਸਕਦਾ ਹੈ? ਮਹਾਰਾਜ ਕਹਿੰਦੇ ਜਿੰਨਾ ਤੱਕ ਤੇਰੇ ਅੰਦਰ ਦਇਆ ਨਹੀਂ ਹੋਏਗੀ, ਸੱਜਣਾ ਯਾਦ ਰੱਖੀ, ਧਰਮ ਦਾ ਤੇਰੀ ਜ਼ਿੰਦਗੀ ਦੇ ਅੰਦਰ ਭੁਲੇਖਾ, ਤੂੰ ਧਰਮੀ ਵੀ ਨਹੀਂ ਕਦੇ ਹੋਏਗਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁਝੇ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਧਰਤੀ ਦਾ ਕਿੰਨਾ ਭਾਰ, ਧੌਲ ਦੇ ਉੱਤੇ ਕਿਵੇਂ ਟਿਕਿਆ ਹੋ ਸਕਦਾ ਹੈ? ਧਰਤੀ ਹੋਰ, ਫਿਰ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਤਰਕ ਗੱਲ ਕਰਨ ਲੱਗੇ, ਧਰਤੀ ਹੋਰ ਪਰੇ ਹੋਰ ਹੋਰ, ਮੰਨ ਲੈ ਠੀਕ ਹੈ, ਬਲਦ ਨੇ ਆਪਣੇ ਸਿੰਗਾਂ ਉੱਤੇ ਧਰਤੀ ਨੂੰ ਚੁੱਕਿਆ। ਮਹਾਰਾਜ ਕਹਿੰਦੇ ਬਲਦ ਕਿਹੜੀ ਚੀਜ਼ ਤੇ ਖੜਿਆ ਹੈ? ਕਹਿੰਦਾ ਧਰਤੀ ਤੇ। ਉਸ ਧਰਤੀ ਨੂੰ ਕਿਹਨੇ ਚੁੱਕਿਆ? ਕਹਿੰਦਾ ਧੌਲ ਨੇ। ਉਸ ਧਰਤੀ ਨੂੰ ਕਿਹਨੇ ਚੁੱਕਿਆ ਹੈ? ਉਹ ਧਰਤੀ ਕਿੱਥੇ ਹੈ? ਉਹ ਬਲਦ ਦੇ ਸਿਰ ਤੇ ਹੈ। ਮਹਾਰਾਜ ਕਹਿੰਦੇ ਆਖਿਰਕਾਰ ਤੈਨੂੰ ਮੰਨਣਾ ਤੇ ਪਏਗਾ ਨਾ ਕਿ ਧਰਤੀ ਹੇਠਾਂ ਹੈ। ਤਿਸ ਤੇ ਭਾਰ ਤਲੇ ਕਵਣ ਜੋਰ। ਮਹਾਰਾਜ ਕਹਿੰਦੇ ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ, ਦੱਸ ਉਹਦੇ ਥੱਲੇ ਕਿਹਦਾ ਜ਼ੋਰ ਹੈ? ਜੀ ਜਾਤ ਰੰਗਾ ਕੇ ਨਾਮ। ਕਿੰਨੇ ਪ੍ਰਮਾਤਮਾ ਦੇ ਇਸ ਕੁਦਰਤ ਦੇ ਵਿੱਚ ਕਈ ਤਰ੍ਹਾਂ ਦੇ ਜੀਵ ਰੰਗਾਂ ਦੇ ਭਾਂਤਾਂ ਦੇ ਪੈਦਾ ਹੋਏ ਨੇ। ਸਭਨਾ ਲਿਖਿਆ ਬੜੀ ਕਲਾਮ, ਸਾਰਿਆਂ ਦਾ ਲੇਖਾ ਜੇ ਸਾਰੇ ਲਿਖਣਾ ਵੀ ਚਾਹਣ, ਸਭਨਾ ਲਿਖਿਆ ਬੜੀ ਕਲਾਮ, ਉਹ ਕਲਮ ਜਿਹੜੀ ਲਗਾਤਾਰ ਚੱਲ ਰਹੀ ਹੈ। ਮਹਾਰਾਜ ਕਹਿੰਦੇ ਜੇ ਸਾਰੀ ਅਕਾਲ ਪੁਰਖ ਦੀ ਕੁਦਰਤ ਦਾ ਲੇਖਾ ਲਿਖਣ ਲੱਗ ਜਾਣ, ਇਹ ਲੇਖਾ ਲਿਖ ਜਾਣੈ ਕੋਈ, ਤੇ ਮਹਾਰਾਜ ਕਹਿੰਦੇ ਕੋਈ ਵਿਰਲਾ ਹੈ ਜੇ ਇਸ ਲੇਖੇ ਨੂੰ ਲਿਖਣਾ ਜਾਣਦਾ, ਪਰ ਜੇਕਰ ਲਿਖਣ ਦਾ ਯਤਨ ਕਰਨ, ਲੇਖਾ ਲਿਖਿਆ ਕੇਤਾ ਹੋਏ ਕਿੰਨਾ ਵੱਡਾ ਹੋ ਜਾਏਗਾ। ਮਹਾਰਾਜ ਕਹਿੰਦੇ ਕੇਤਾ ਤਾਣ ਸੁਹਾਲੇ ਰੂਪ, ਉਸ ਪਰਮਾਤਮਾ ਦਾ ਤਾਣ ਬਹੁਤ ਵੱਡਾ ਹੈ, ਤਾਕਤ ਬਹੁਤ ਵੱਡੀ ਹੈ, ਸੁੰਦਰ ਰੂਪ ਹੈ, ਇਹਦੇ ਬਾਰੇ ਕੌਣ ਬਿਆਨ ਕਰ ਸਕਦਾ ਹੈ? ਕੇਤਾ ਤਾਣ ਸੁਹਾਲੇ ਰੂਪ। ਤੇ ਮਹਾਰਾਜ ਪਾਤਸ਼ਾਹ ਕਹਿੰਦੇ ਕੇਤੀ ਦਾਤ ਜਾਣੇ ਕੌਣ ਕੂਤ, ਬੇਅੰਤ ਉਸ ਦੀ ਦਾਤ ਹੈ, ਉਹਦਾ ਅੰਦਾਜ਼ਾ ਕੌਣ ਲਾ ਸਕਦਾ ਹੈ? ਜਾਣੇ ਕੌਣ ਕੂਤ ਕੀਤਾ ਪਸਾਉ, ਉਸ ਰੱਬ ਨੇ ਇੱਕੋ ਬੋਲ ਦੇ ਨਾਲ ਏਕੋ ਕਵਾਓ ਸਾਰਾ ਪਸਾਰਾ ਕਰ ਦਿੱਤਾ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ, ਜਿਹਦੇ ਇੱਕ ਬੋਲ ਦੇ ਨਾਲ ਲੱਖਾਂ ਦਰਿਆ ਬਣ ਗਏ। ਮਹਾਰਾਜ ਕਹਿੰਦੇ ਰੱਬਾ ਵਾਹਿਗੁਰੂ ਜੀਓ, ਕੁਦਰਤ ਕਵਣ ਕਹਾਂ ਵਿਚਾਰ, ਮੇਰੀ ਕੋਈ ਤਾਕਤ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਨੂੰ ਤੇਰੇ ਬਾਰੇ ਜਦੋਂ ਪੜ੍ਹਦਾ ਹਾਂ, ਕੁਦਰਤ ਕਵਣ ਕਹਾਂ ਵਿਚਾਰ, ਮੇਰੀ ਕੀ ਕੁਦਰਤ ਹੈ, ਮੇਰੀ ਕੀ ਤਾਕਤ ਹੈ ਤੇਰੇ ਬਾਰੇ ਕੁਝ ਵਿਚਾਰ ਕਰ ਸਕਾਂ। ਵਾਰਿਆ ਨਾ ਜਾਵਾਂ ਏਕ ਵਾਰ, ਤੇਰੇ ਉੱਤੋਂ ਇੱਕ ਵਾਰੇ ਵੀ ਨਹੀਂ ਵਾਰੇ ਜਾ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਕਾਰ ਚੰਗੀ ਲੱਗਦੀ ਹੈ, ਭਾਉਂਦੀ ਹੈ, ਤੂੰ ਉਸ ਕਾਰ ਨੂੰ ਕਰਦਾ ਹੈ। ਤੂੰ ਸਦਾ ਸਲਾਮਤ ਨਿਰੰਕਾਰ ਹੈ, ਰੱਬ ਹੈ ਵਾਹਿਗੁਰੂ ਜੀਓ, ਤੂੰ ਸਦਾ ਵਾਸਤੇ ਸਲਾਮਤ ਹੈ। ਤੇਰੇ ਬਾਰੇ ਅੰਦਾਜ਼ੇ ਤੇ ਲਾਏ ਜਾ ਸਕਦੇ ਹਨ, ਪਰ ਉਹਨਾਂ ਅੰਦਾਜ਼ਿਆਂ ਨੂੰ ਕੋਈ ਇਨਸਾਨ ਕਹੇ ਇਹ ਅੰਤਿਮ ਸੱਚ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਕਦੇ ਇਹਦੇ ਬਾਰੇ ਕਦੇ ਬਿਆਨ ਨਹੀਂ ਕਦੇ ਕੀਤਾ ਜਾ ਸਕਦਾ। ਸਤਿਗੁਰ ਪਾਤਸ਼ਾਹ ਰਹਿਮਤ ਕਰਨ, ਕਿਰਪਾ ਕਰਨ ਜੀ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਅੱਜ ਅਸੀਂ 16 ਨੰਬਰ ਪੌੜੀ ਤੱਕ ਦੀ ਜਿਹੜੀ ਵਿਚਾਰ ਹੈ ਅਸੀਂ ਸਾਂਝੀ ਕੀਤੀ ਹੈ। ਚਾਰ ਪੌੜੀਆਂ ਦਾ ਜੁੱਟ ਹੈ। ਕੁਦਰਤ ਕਵਣ ਕਹਾ ਵਿਚਾਰ ਦੀ ਜਿਹੜੀ ਗੱਲ ਹੋ ਰਹੀ ਹੈ, ਮਹਾਰਾਜ ਪਾਤਸ਼ਾਹ ਕਿਰਪਾ ਕਰਨ। ਕੱਲ੍ਹ ਅਸੀਂ ਅਗਲੀਆਂ ਪੌੜੀਆਂ ਜਿਹਦੇ ਵਿੱਚ ਮਹਾਰਾਜ ਪਾਤਸ਼ਾਹ ਕਹਿੰਦੇ ਅਸੰਖ ਜਪ, ਜਿਹੜੇ ਅਸੰਖ ਲੋਕ ਨੇ ਜਿਹੜੇ ਤੈਨੂੰ ਜਪ ਰਹੇ ਹਨ, ਇਹਦੀ ਵਿਚਾਰ ਕੱਲ੍ਹ ਕਰਾਂਗੇ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।